ਅੱਜ ਜੀ ਆਪਾਂ ਜਾਣਕਾਰੀ ਦਿੰਦੇ ਹਾਂ ਗਾਜਰਾਂ ਦਾ ਬੀਜ ਆਪਾਂ ਘਰੇ ਕਿਸ ਤਰੀਕੇ ਤਿਆਰ ਕਰ ਸਕਦੇ ਹਾਂ। ਜਿਹੜੀ ਆਪਣੇ ਡਾਇਰੈਕਟ ਗਾਜਰ ਲੱਗੀ ਆ, ਉਹਦਾ ਬੀਜ ਨਹੀਂ ਤਿਆਰ ਹੁੰਦਾ। ਆਪਾਂ ਗਾਜਰ ਨੂੰ ਪੱਟ ਕੇ ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਦੇ ਤੋਂ ਸਿਰ ਜੇ ਕੱਟ ਲੈਣੇ ਆ ਤੇ ਇੰਨਾ ਦੂਰੋਂ ਛੱਡ ਕੇ ਛੇਜੇ ਨੂੰ ਕੱਟ ਦੇਣਾ ਗਾ। ਜਿਹੜੀ ਆ ਇੱਥੇ ਫਟਾਵਾ ਆ ਰਿਹਾ, ਇਹ ਚੀਜ਼ ਆਪਾਂ ਰੱਖਣੀ ਹੈ। ਇਹਨੂੰ ਆਪਾਂ ਰੱਖ ਕੇ ਤੇ ਇਸ ਤਰੀਕੇ ਸਾਰੀਆਂ ਗਾਜਰਾਂ ਆਪਣੀਆਂ ਕੱਟੀਆਂ ਹੋਈਆਂ, ਇਸ ਨੂੰ ਆਪਾਂ ਵੱਟ ਦੇ ਵਿੱਚ ਦੱਬ ਦੇਣਾ। ਇਸ ਤਰੀਕੇ ਦੱਬ ਕੇ ਤੇ ਆਪਾਂ ਲਾ ਦੇਣਾ ਗਾ। ਹੁਣ ਇਸ ਦਾ ਜਿਹੜਾ ਛੇਜਾ ਇਹਦੇ ਉੱਤੇ ਨਿਕਲ ਰਿਹਾ ਹੈਗਾ, ਇਹਦੇ ਉੱਤੇ ਚੱਲ ਪੈਣਾ। 2-2.5 ਮਹੀਨਿਆਂ ਤੱਕ ਇਹਦੇ ਬੀਜ ਜਿਹੜਾ ਲੱਗਣਾ ਸ਼ੁਰੂ ਹੋ ਜਾਣਾ ਤੇ ਉਦੋਂ ਬਾਅਦ 'ਚ ਬੀਜ ਪੱਕ ਕੇ ਤਿਆਰ ਹੋ ਜਾਊਗਾ। ਉਹ ਆਪਾਂ ਵੀਡੀਓ ਅੱਗੇ ਪਾਵਾਂਗੇ ਬੀਜ ਵਾਲੀ। ਫਿਲਹਾਲ ਆਪਾਂ ਇਹਦਾ ਬੀਜ ਵਾਸਤੇ ਗਾਜਰ ਨੂੰ ਵੱਟ ਦੇ ਵਿੱਚ ਆਪਾਂ ਲਾ ਰਹੇ ਹਾਂ। ਜਿਹੜੀ ਦੋ ਹੇਠਲੀ ਗਾਜਰ ਆ, ਉਹ ਸਬਜ਼ੀ ਵਾਸਤੇ ਜਾਂ ਆਪਾਂ ਕਿਸੇ ਵੀ ਤਰੀਕੇ ਦੇ ਆਪਾਂ ਵਰਤ ਸਕਦੇ ਹਾਂ। ਇਸ ਤਰੀਕੇ ਦੇ ਜਿਹੜਾ ਗਾਜਰ ਦਾ ਬੀਜ ਤਿਆਰ ਹੁੰਦਾ ਹੈਗਾ। ਜਿਹੜੇ ਆਪਾਂ ਬੀਜ ਲਾਉਣ ਵਾਸਤੇ ਡੱਕ ਕੱਟੇ ਹੋਏ ਆ, ਆਪਾਂ ਇਸ ਤਰੀਕੇ ਦੇ ਨਾਲ ਵੱਟਾਂ ਦੇ ਵਿੱਚ ਲਾ ਦੇਣੇ 1-1 ਫੁੱਟ ਦੀ ਦੂਰੀ ਤੇ। ਬੜਾ ਜ਼ਿਆਦਾ ਦੂਰ ਵੀ ਨਾ ਹੋਵੇ ਤੇ ਨੇੜੇ ਵੀ ਨਾ ਹੋਵੇ। ਜੇ ਆਪਾਂ ਜ਼ਿਆਦਾ ਦੂਰ ਕਰ ਦਾਂਗੇ ਤਾਂ ਫਿਰ ਇਹ ਪਾਸੇ ਫੈਲ ਕੇ ਡਿੱਗਣ ਲੱਗ ਜਾਂਦੀ ਹੈ। ਕਿੱਦਾਂ ਲੱਗੀ ਆਪਣੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਣਾ। ਆਹ ਦੇਖੋ, ਆਪਾਂ ਇਹਦਾ ਬੀਜ ਤਿਆਰ ਕਰਨ ਵਾਸਤੇ ਗਾਜਰ ਨੂੰ ਆਪਾਂ ਲਾ ਦਿੱਤੀ ਵੱਟ ਦੇ ਵਿੱਚ। ਇਹ ਬੀਜ ਤਿਆਰ ਕਰਨਾ ਬਹੁਤ ਆਸਾਨ ਹੈ। ਨਾਲ ਜਿਹੜੀ ਚੰਗਾ ਚੰਗਾ ਵਧੀਆ ਛਾਂਟ ਕੇ ਆਪਾਂ ਬੀਜ ਤਿਆਰ ਕਰ ਸਕਦੇ ਹਾਂ ਚੰਗੀ ਗਾਜਰ ਦਾ।